ਦਿੱਲੀ ਦੇ ਵਿੱਚ ਕੋਚਿੰਗ ਸੈਂਟਰ ਦੀ ਬੇਸਮੈਂਟ ਵਿੱਚ ਹੋਏ ਹਾਦਸੇ ਤੋਂ ਬਾਅਦ Ludhiana ਦਾ ਪ੍ਰਸ਼ਾਸਨ ਵੀ ਹੁਣ ਹਰਕਤ ਵਿੱਚ ਆ ਚੁੱਕਾ ਹੈ। ਬੀਤੇ ਦਿਨੀ Ludhiana ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਇੱਕ ਆਰਡਰ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਇਹ ਹਦਾਇਤ ਕੀਤੀ ਗਈ ਸੀ ਲੁਧਿਆਣੇ ਸ਼ਹਿਰ ਦੇ ਅਧੀਨ ਆਉਂਦੇ ਜਿੰਨੇ ਵੀ ਕੋਚਿੰਗ ਸੈਂਟਰ ਨੇ, ਬੇਸਮੈਂਟਾਂ ਨੇ, ਜਿਨ੍ਹਾਂ ਦੇ ਵਿੱਚ ਕਮਰਸ਼ੀਅਲ ਕੰਮ ਕੀਤੇ ਜਾ ਰਹੇ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾਵੇ, ਜਿਸ ਤਹਿਤ ਫਾਇਰ ਸਰਵਿਸ ਦੇ ਅਫਸਰਾਂ ਨੇ Ludhiana ਦੀ ਮਸ਼ਹੂਰ ਟਿਊਸ਼ਨ ਮਾਰਕੀਟ ਦੇ ਵਿੱਚ ਚੈਕਿੰਗ ਅਭਿਆਨ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਬੇਸਮੈਂਟਾਂ ਦੀ ਚੈਕਿੰਗ ਕੀਤੀ ਗਈ ਹੈ। ਬਹੁਤ ਬੇਸਮੈਂਟਾਂ ਦੇ ਵਿੱਚ ਫਾਇਰ ਸੇਫਟੀ ਰੂਲਸ ਨਹੀਂ ਫੋਲੋ ਕੀਤੇ ਗਏ, ਜਿਸ ਤੇ ਫਾਇਰ ਅਫਸਰ ਮਨਿੰਦਰ ਸਿੰਘ ਦਾ ਕੀ ਕਹਿਣਾ, ਤੁਸੀਂ ਵੀ ਸੁਣੋ।
ਸਰ, ਅੱਜ ਵੱਖ-ਵੱਖ ਥਾਵਾਂ 'ਤੇ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਜੋ ਬੇਸਮੈਂਟ ਨੇ, ਕੋਚਿੰਗ ਸੈਂਟਰ ਨੇ, ਉੱਥੇ ਚੈਕਿੰਗ ਹੋ ਰਹੀ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਸਰ, ਸਾਡੇ ਮਾਨਯੋਗ ਡੀਸੀ ਮੈਮ ਵੱਲੋਂ ਸਾਨੂੰ ਹਦਾਇਤ ਕੀਤੀ ਗਈ ਸੀਗੀ ਪਿਛਲੇ ਪਿਛਲੇ ਦਿਨੀ ਕਿ ਜਿੰਨੇ ਵੀ ਲੁਧਿਆਣੇ ਦੇ ਵਿੱਚ ਕਮਰਸ਼ੀਅਲ ਵਾਲੇ ਬੇਸਮੈਂਟ ਆ, ਉਹਦੇ ਵਿੱਚ ਚੈੱਕ ਕੀਤੀ ਜਾਵੇਗੀ ਕਿੱਥੇ ਕਮਰਸ਼ੀਅਲ ਗਤੀਵਿਧੀਆਂ ਚੱਲ ਰਹੀਆਂ ਨੇ। ਇਹਦੀ ਅਸੀਂ ਕੰਬਾਈਨਡ ਰਿਪੋਰਟ ਬਣਾ ਕੇ, ਆਪਣੀ ਚੈੱਕ ਕਰਕੇ, ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਥਰੂ ਡੀਸੀ ਮੈਡਮ ਨੂੰ ਭੇਜਾਂਗੇ।
ਸਰ, ਕਿਸ ਤਰ੍ਹਾਂ ਦੀ ਕਮੀਆਂ ਜਿਹੜੀਆਂ ਨਜ਼ਰ ਆਈਆਂ ਫਿਲਹਾਲ ਜੋ ਜਾਂਚ?
ਸਰ, ਥੋੜ੍ਹੀ ਜਗ੍ਹਾ ਕਿਤੇ ਫਾਇਰ ਸੇਫਟੀ ਪ੍ਰਬੰਧ ਕੁਛ ਚੀਜ਼ਾਂ ਨਹੀਂ ਲੱਗੀਆਂ ਹੋਈਆਂ ਸੀ, ਉਹ ਇਹਨਾਂ ਨੂੰ ਹਜੇ ਦਿੱਤੀਆਂ। ਤੁਹਾਡੇ ਸਾਹਮਣੇ ਹੀ ਅਜੇ ਇਹਨਾਂ ਦੇ ਜੋ ਮਾਰਕੀਟ ਪ੍ਰੈਜ਼ੀਡੈਂਟ ਆ, ਉਹ ਵੀ ਮਿਲੇ, ਉਹ ਵੀ ਕਰ ਰਹੇ ਨੇ ਕਿ ਸਰ ਕੀ ਕੀ ਚੀਜ਼ਾਂ ਚਾਹੀਦੀਆਂ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਉਹਨਾਂ ਨੂੰ ਬਹੁਤ ਛੇਤੀ ਲਾ ਕੇ ਤਾਂ ਤੁਹਾਡੇ ਤੋਂ ਦਿਖਾ ਚੈੱਕ ਕਰਵਾ ਸਕੀਏ।
ਰਿਕੁਆਇਰਮੈਂਟ ਕੀ ਕੀ ਹੁੰਦੀ ਹੈ ਜੀ ਜੋ?
ਸਰ, ਬੇਸਮੈਂਟ ਦੇ ਵਿੱਚ ਮੇਜਰਲੀ ਰਿਕੁਆਇਰਮੈਂਟ ਸਪ੍ਰਿੰਕਲਰ ਦੀ ਹੁੰਦੀ ਹੈ, ਤਾਂ ਉਹ ਲਾਣੇ ਜ਼ਰੂਰੀ ਹੈ। ਬੇਸ਼ੱਕ ਇਹਦਾ ਏਰੀਆ ਥੋੜ੍ਹਾ ਘੱਟ ਹੈ, ਬਟ ਉਹਦੇ ਨਾਲ ਸੇਫਟੀ ਜ਼ਿਆਦਾ ਵੱਧ ਜਾਂਦੀ ਹੈ ਬਿਲਡਿੰਗ ਦੇ ਵਿੱਚ। ਬੇਸਮੈਂਟ ਦੇ ਵਿੱਚ ਉਹ ਲਾਣੇ ਚਾਹੀਦੇ ਨੇ ਅਤੇ ਹਾਈਡਰੈਂਟ ਸਿਸਟਮ ਵੀ ਕਿਤੇ ਕਿਤੇ ਨਹੀਂ ਹੈ, ਬਟ 60-70% ਤਾਂ ਹਾਈਡਰੈਂਟ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੈ ਕਿ ਲੱਗੇ ਵੀ ਹੋਏ ਨੇ।
ਸਰ, ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਂਦਾ ਤਾਂ ਕਿਸ ਤਰ੍ਹਾਂ ਦੀ ਦਿੱਕਤ ਆਉਂਦੀ ਜਦੋਂ ਬ੍ਰਿਗੇਡ ਗੱਡੀਆਂ ਪਹੁੰਚਦੀਆਂ ਤਾਂ ਮੁਲਾਜ਼ਮਾਂ ਨੂੰ ਕਿਸ ਤਰ੍ਹਾਂ ਦੀ ਦਿੱਕਤ ਆਉਂਦੀ ਬੇਸਮੈਂਟ ਖਾਸ ਕਰ ਆ ਕੇ Ludhiana?
ਸਰ, ਬੇਸਮੈਂਟ 'ਚ ਇੱਕ ਤਾਂ ਧੂੰਆਂ ਨਿਕਲਣ ਦੀ ਜਗ੍ਹਾ ਹੋਣੀ ਚਾਹੀਦੀ ਹੈ ਅਤੇ ਬਾਕੀ ਤੁਸੀਂ ਇੱਥੇ ਪਾਰਕਿੰਗ ਵੀ ਦੇਖੋਗੇ, ਜੇ ਇੱਥੇ ਕੋਈ ਇੰਸੀਡੈਂਟ ਹੋ ਜਾਂਦਾ ਹੈ ਤਾਂ ਪਾਰਕਿੰਗ ਦਾ ਵੀ ਪੈਸੇਜ ਪ੍ਰੋਪਰ ਨਹੀਂ ਹੈ ਕਿ ਅਸੀਂ ਇੱਕਦਮ ਪਹੁੰਚ ਸਕੀਏ।
ਤੇ ਹੁਣ ਅੱਗੇ ਕੀ ਖਾਸ ਹਦਾਇਤਾਂ ਦਿੱਤੀਆਂ, ਕੋਈ ਨੋਟਿਸ ਉਹਨਾਂ ਨੂੰ ਜਾਰੀ ਕੀਤੇ ਜਾਣਗੇ?
ਤਾਂ ਨੋਟਿਸ ਵੀ ਜਾਰੀ ਕੀਤੇ ਜਾਊਗੇ ਸਰ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।